ਡਿੱਗੂ ਡਿਗੂ ਕਰਦੇ ਮਕਾਨ ਵਿੱਚ ਰਹਿਣ ਲਈ ਮਲੋਟ ਦਾ ਇਹ ਗਰੀਬ ਪਰਿਵਾਰ ਹੋਇਆ ਮਜਬੂਰ, ਪ੍ਰਸ਼ਾਸਨ ਤੋਂ ਲਗਾਈ ਮਦਦ ਦੀ ਗੁਹਾਰ। ਮਲੋਟ ਸ਼ਹਿਰ ਦੇ ਹਨੂਮਾਨ ਮੰਦਰ ਨੇੜੇ ਮਹਾਵੀਰ ਬਸਤੀ ਸਰਕਾਰੀ ਪ੍ਰਾਇਮਰੀ ਸਕੂਲ ਸਟੇਡੀਅਮ ਵਿਖੇ ਸਾਧੂ ਸਿੰਘ ਨਾਮ ਦੇ ਵਿਅਕਤੀ ਦਾ ਜਿਹੜਾ ਮਕਾਨ ਬਿਲਕੁਲ ਖਸਤਾ ਹਾਲਤ ਹੋ ਚੁੱਕਿਆ ਹੈ ਤੇ ਪਤਾ ਨਹੀਂ ਕਦੋਂ ਵੀ ਇਹ ਹਾਦਸਾਗ੍ਰਸਤ ਹੋ ਸਕਦਾ ਹੈ ਤੇ ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ ਹੈ। ਸਾਧੂ ਸਿੰਘ ਦੀ ਪਤਨੀ ਅਤੇ ਉਸ ਦਾ ਇੱਕ ਛੋਟਾ ਬੱਚਾ ਹੈ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਜਿੱਥੇ ਕੋਈ ਆਪਦਾ ਕਰਮਚਾਰੀ ਭੇਜ ਕੇ ਇਸ ਦਾ ਜਾਇਜ਼ਾ ਲਿਆ ਜਾਵੇ ਕਿ ਕਿੰਨਾ ਕੁ ਨੁਕਸਾਨ ਹੈ, ਤਾਂ ਕਿ ਅੱਗੇ ਮਾਨਸੂਨ ਆ ਰਹੀ ਹੈ, ਬਰਸਾਤ ਦੇ ਵਿੱਚ ਵੀ ਕੋਈ ਹਾਦਸਾ ਹੋ ਸਕਦਾ ਹੈ, ਕੋਈ ਜਾਨੀ ਨੁਕਸਾਨ ਹੋ ਸਕਦਾ ਹੈ। ਇਸ ਮੌਕੇ ਤੇ ਉਹਨਾਂ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਉਹ ਸਾਨੂੰ ਇਸ ਮਕਾਨ ਦੇ ਵਿੱਚ ਰਹਿਣ ਯੋਗ ਬਣਾਉਣ। ਇਸ ਮੌਕੇ ਤੇ ਸਮਾਜ ਸੇਵੀ ਬਟਲਾ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ ਬਾਈ ਜੀ, ਕੀ ਤੁਹਾਡਾ ਨਾਂ ਜੀ?
ਮੇਰਾ ਨਾਮ ਸੋਨੂ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਆ ਮਕਾਨ ਆ ਸਾਧੂ ਰਾਮਦਾਸੀ ਘਰੇ ਆਏ ਆ ਤੇ ਡਿੱਗਣ ਵਾਲਾ, ਪ੍ਰਸ਼ਾਸਨ ਤੋਂ ਕੀ ਮਦਦ ਕਰ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹਨਾਂ ਦਾ ਮਕਾਨ ਬਣਵਾਇਆ ਜਾਵੇ। ਇਹ ਇੱਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ, ਦੋ ਜੀ, ਇੱਕ ਬੱਚਾ ਹੈਗਾ ਜੀ ਛੋਟੀ ਉਮਰ ਦਾ। ਠੀਕ ਹੈ ਜੀ, ਤੁਸੀਂ ਆਪ ਵੇਖ ਸਕਦੇ ਹੋ ਵੀ ਇਹਦੀ ਕੀ ਕੰਡੀਸ਼ਨ ਹੈਗੀ। ਬੱਤਿਆਂ ਵਾਲੀ ਛੱਤ ਹੈਗੀ ਜੀ, ਇੱਕ ਟੰਬੇ ਦੇ ਸਹਾਰੇ ਖੜੀ ਹੈ ਜੀ। ਠੀਕ ਹੈ ਜੀ, ਜਦੋਂ ਮੀਂਹ ਆ ਜਾਂਦਾ, ਸਾਰਾ ਪਾਣੀ ਭਰ ਜਾਂਦਾ ਜੀ ਇਹਦੇ ਵਿੱਚ। ਠੀਕ ਹੈ, ਫਿਰ ਇਹਨਾਂ ਨੂੰ ਕੋਈ ਅੰਦਰ ਵੜਨ ਵੀ ਨਹੀਂ ਦਿੰਦੇ ਵੀ ਉਸ ਟਾਈਮ ਕੋਈ ਪਤਾ ਨਹੀਂ ਹੁੰਦਾ ਕੀ ਭਾਣਾ ਵਰਤ ਜੇ। ਠੀਕ ਹੈ ਜੀ, ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਇਹੀ ਅਪੀਲ ਕਰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮਦਦ ਹਾਦਸਾ ਹੋਣ ਤੋਂ ਪਹਿਲਾਂ ਕੀਤੀ ਜਾਵੇ, ਇਹ ਨਾ ਹੋਵੇ ਵੀ ਹਾਦਸਾ ਹੋਣ ਤੋਂ ਬਾਅਦ ਇੱਥੇ ਆ ਕੇ ਖੜ ਜਾਂਦੇ ਹੈਗੇ ਵੀ ਇਹ ਗਲਤ ਹੋਇਆ, ਉਹ ਹੋਇਆ। ਠੀਕ ਹੈ ਜੀ, ਜੇ ਆਪਾਂ ਹਾਦਸਾ ਹੋਣ ਤੋਂ ਪਹਿਲਾਂ ਬਚਾਵਾਂਗੇ ਤਾਂ ਉਹ ਸਭ ਤੋਂ ਉੱਚਾ ਨਾਂ ਹੁੰਦਾ ਹੈ।
ਆਪਣੇ ਮਲੋਟ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਆ, ਉਹਨਾਂ ਕੋਲੋਂ ਕੀ ਅਪੀਲ ਕਰਦੇ ਹੋ, ਉਹਨਾਂ ਨੂੰ ਕੀ ਮੰਗ ਕਰਦੇ ਹੋ ਉਹਨਾਂ ਕੋਲੋਂ?
ਅਸੀਂ ਡਾਕਟਰ ਬਲਜੀਤ ਕੌਰ ਜੀ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਆਪਦਾ ਕੋਈ ਨੁਮਾਇੰਦਾ ਭੇਜ ਕੇ, ਕੋਈ ਅਫਸਰ ਭੇਜ ਕੇ ਇੱਥੋਂ ਦੀ ਦੇਖਭਾਲ ਕਰਾਈ ਜਾਵੇ, ਵੀ ਉਹਨਾਂ ਦੀ ਨਿਗਾਹ 'ਚ ਆਵੇ ਵੀ ਇਹ ਸੱਚ ਹੈ ਕਿ ਝੂਠ ਹੈ, ਆਪਣੀ ਅੱਖਾਂ ਨਾਲ ਵੇਖਣ। ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਨੂੰ ਜੋ ਵੀ ਮਤਲਬ ਕਿ ਇਹਨਾਂ ਦਾ ਹੁੰਦਾ ਹੈਗਾ, ਕਮਰਾ ਪਵਾ ਕੇ ਦਿੱਤਾ ਜਾਵੇ ਜਾਂ ਇਹਨਾਂ ਦੀ ਜਿੰਨੀ ਵੀ ਮਦਦ ਹੁੰਦੀ ਹੈ ਉਹ ਕੀਤੀ ਜਾਵੇ। ਅਸੀਂ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ।
ਹਾਂਜੀ, ਹੈਰੀ ਬਠਲਾ ਜੀ, ਕੱਲ ਤੁਸੀਂ ਵੀਡੀਓ ਪਾਈ ਸੀ, ਉਹ ਵੀਡੀਓ ਵੇਖ ਕੇ ਅਸੀਂ ਇੱਥੇ ਪਹੁੰਚੇ ਹਾਂ। ਮਕਾਨ ਜਿਹੜਾ ਪਰਿਵਾਰ ਦਾ ਡਿੱਗਣ ਵਾਲਾ ਤੇ ਬੜਾ ਗਰੀਬ ਪਰਿਵਾਰ ਆ, ਲੋੜਵੰਦ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਮੈਂ ਇਹ ਦੱਸਣਾ ਚਾਹਾਂਗਾ ਕਿ ਇੱਥੇ ਸਾਧੂ ਰਾਮ ਤੇ ਉਹਨਾਂ ਦੇ ਮਿਸਿਸ ਤੇ ਉਹਨਾਂ ਦੇ ਇੱਕ 3-4 ਸਾਲ ਦਾ ਬੱਚਾ ਇੱਕ ਡਰ ਦੀ, ਇੱਕ ਖਤਰੇ ਦੇ ਸਾਏ ਵਿੱਚ ਰਹਿ ਰਿਹਾ ਹੈ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆਉਣ ਵਾਲਾ ਹੈ ਔਰ ਬਾਰਿਸ਼ਾਂ ਦਾ ਕੋਈ ਅਨੁਮਾਨ ਨਹੀਂ ਹੁੰਦਾ ਕਿ ਕਿੰਨੀ ਬਾਰਿਸ਼ ਪੈਣੀ ਹੈ। ਔਰ ਜੇ ਇਹਨਾਂ ਦੇ ਉਹ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਇਹਨਾਂ ਦੀ ਛੱਤ ਡਿੱਗ ਪੈਂਦੀ ਹੈ, ਤਾਂ ਇਹਨਾਂ ਦੇ ਪਰਿਵਾਰ ਦੇ ਤਿੰਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ। ਔਰ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਔਰ ਸਮਾਜਿਕ ਸੰਸਥਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਕਿਰਪਾ ਕਰਕੇ ਤੁਸੀਂ ਆਓ, ਇਹਨਾਂ ਦੀ ਮਦਦ ਕਰੋ, ਪੈਰ ਪੁੱਟੋ। ਔਰ ਬੇਨਤੀ ਹੈ ਕਿ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲੇ ਪਹਿਲੇ ਤੁਸੀਂ ਆ ਜਾਓ। ਇਹੀ ਮੇਰੀ ਬੇਨਤੀ ਹੈ ਜੀ।
ਕੀ ਤੁਹਾਡਾ ਨਾਂ ਜੀ?
ਪੂਜਾ।
ਤੁਹਾਡੇ ਪਤੀ ਦਾ ਕੀ ਨਾਂ ਜੀ?
ਸਾਧੂ ਰਾਮ।
ਆਂਟੀ ਜੀ, ਤੁਹਾਡਾ ਜਿਹੜਾ ਮਕਾਨ ਅਸੀਂ ਆਏ ਆ ਦੇਖਿਆ ਵੀ ਡਿੱਗਣ ਵਾਲਾ, ਤੇ ਕੀ ਪਰਿਵਾਰ ਪ੍ਰਸ਼ਾਸਨ ਤੋਂ ਮਦਦ ਕਰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਮਕਾਨ ਸਾਡਾ ਜਲਦ ਤੋਂ ਜਲਦ ਵੀ ਉੱਚਾ ਚੱਕਿਆ ਜਾਵੇ, ਡਿੱਗ ਪਏ, ਮੀਂਹ ਪੈਂਦਾ ਹੈ ਵਾਧੂ, ਸਾਰਾ ਪਾਣੀ ਇਕੱਠਾ ਹੋ ਜਾਂਦਾ ਹੈ ਅੰਦਰ, ਰੋਟੀ ਬਣਾਉਣ ਨੂੰ ਵੀ ਥਾਂ ਨਹੀਂ ਹੁੰਦੀ।
ਤੇ ਤੁਹਾਡੇ ਬੱਚੇ ਕਿੰਨੇ ਆ ਜੀ?
ਇੱਕ ਹੀ ਹੈਗਾ ਜਵਾਕ ਮੇਰੇ।
ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਉਹਨਾਂ ਕੋਲੋਂ ਕੀ ਮੰਗ ਕਰਦੇ ਹੋ?
ਸਾਈ ਕਰਨੇ ਵੀ ਮਕਾਨ ਸਾਡਾ ਛੱਤ ਚੱਕੀ ਜਾਏ, ਮਕਾਨ ਬਣ ਜਾਏ ਬਸ, ਹੋਰ ਕੁਛ ਨਹੀਂ।